ਸਤਿਗੁਰ ਗੁਰ ਪੂਰਾ ਆਰਾਧੋ ਸਭ।
ਖਸਮ ਖਾਸ ਬੰਦੇ।
ਬਠਿੰਡਾ ਏਰੀਆ ਆਪਣਾ ਕਿਹੜੇ?
ਲੋ ਜੀ, ਆਪਦੇ ਵਿਆਹ ਤੇ, ਨਹੀਂ ਨਹੀਂ, ਆਪਦੇ ਵਿਆਹ ਤੇ ਡੈਕੋਰੇਸ਼ਨ ਹੁੰਦੀ ਹੈ ਹੁਣ। ਸਮਝ ਨਹੀਂ ਆਉਂਦੀ ਕਿਵੇਂ ਕਰੀਏ, ਹੋਰਾਂ ਦੇ ਉਹਦੀ ਕਰ ਆਈ ਦੀ ਆ, ਆਪਦੇ ਵਿਆਹ ਤੇ ਉਲਝੇ ਵੀ ਆ ਵੀ ਕੀ ਕਰੀਏ, ਕੀ ਨਾ ਕਰੀਏ, ਕਿੱਦਾਂ ਕਰੀਏ। ਹਾਂ, ਇਹ ਸੋਹਣੀ ਲੱਗਦੀ ਡੈਕੋਰੇਸ਼ਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to back ਆਪਣੇ YouTube channel ਤੇ, ਹਨਾ। ਬਹੁਤ ਦਿਨਾਂ ਬਾਅਦ ਅੱਜ ਆਪਾਂ ਇੱਕ ਬਲੌਗ ਬਣਾਉਣ ਲੱਗੇ ਹਾਂ ਆਪਦੇ ਵਿਆਹ ਦਾ। ਇਹ ਬਲੌਗ ਹੁਣ ਬਹੁਤ ਵੱਡਾ ਹੀ ਚੱਲੂਗਾ, ਸਟਾਰਟਿੰਗ ਕਰੀਏ ਜਿਹੜੇ ਦੀ ਡੈਕੋਰੇਸ਼ਨ ਕਰਦੇ ਵੀ ਹੁਣ ਤਾਂ ਰੋਜ਼ ਜਿਹੜਾ ਕੁਝ ਹੋਊ ਦਿਖਾਇਆ ਕਰਾਂਗੇ ਤੁਹਾਨੂੰ, ਹਨਾ। ਤੇ ਬਾਕੀ ਅੱਜ ਆਪਣੇ ਉਸਤਾਦ ਜੀ ਮਲਕੀਤ ਪ੍ਰਧਾਨ ਨੂੰ ਅਸੀਂ ਮਿਸ ਕਰ ਰਹੇ ਹਾਂ, ਆਇਆ ਨਹੀਂ। ਤੇ ਕਰਦੇ ਹਾਂ ਡੈਕੋਰੇਸ਼ਨ ਕਰੀ ਜਾਂਦੇ ਹਾਂ ਜੀ, ਹਨਾ। ਲੜੀਆਂ ਲੁੜੀਆਂ ਪਾਤੀਆਂ ਹੁਣ ਚ ਫਲਾਵਰ ਡੈਕੋਰੇਸ਼ਨ ਜੀ ਕਰਕੇ ਤੇ ਆ ਚੁੰਨੀਆਂ ਵਗੈਰਾ ਹੀ ਪਾਈ ਜਾਂਦੇ ਆ। ਤੇ ਜੋ ਜੋ ਵੀ ਚੱਲੂਗਾ ਹੁਣ ਆਪਣੇ ਪ੍ਰੋਗਰਾਮ ਘਰੇ, ਹਨਾ, ਸਾਰਾ ਕੁਝ ਤੁਹਾਨੂੰ ਇਸ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਇੱਕ ਜਣਾ ਹੀ ਫੜ ਕੇ ਫੜੂਗਾ।
ਹਾਂ, ਇੱਕ ਜਣੇ ਨੂੰ ਐਂ ਫੜ ਕੇ ਬਹਾਇਆ।
8 ਦਿਨ ਡਿਊਟੀ ਦੀ ਪੱਕੀ, 500 ਦਿਹਾੜੀ। ਚਣੀ ਤੇਰੀ 500 ਦਿਹਾੜੀ ਆ।
ਠੀਕ ਆ, ਫੜ ਕੇ ਖਾਣਾ, 500 ਰੁਪਿਆ ਦਿਹਾੜੀ ਪੱਕੀ।
A few moments later.
Shri Damdama Sahib, Talwandi Sabo.
A few moments later.
ਗਾਣੇ ਗਾਈ ਜਾਂਦੇ ਆ। ਵਿਆਹ ਦੀਆਂ ਰੌਣਕਾਂ ਲੱਗੀਆਂ ਹੋਈਆਂ ਘਰੇ। ਹੁਣ ਗਾਣਾ ਚੱਲੀ ਜਾਂਦਾ, ਪਰ ਦੇਖੀ ਜਾਊ, ਕਾਪੀਰਾਈਟ ਆ ਜੂ, ਆ ਜੂ। ਲਓ ਵੀ ਮਿੱਤਰੋ, ਕਹਿੰਦੇ ਪ੍ਰਧਾਨ ਵਰਗੇ ਸਾਰੇ ਹੁਣ ਸਟੇਜ ਤੇ ਪਹੁੰਚ ਚੁੱਕੇ ਨੇ। ਇਹ ਜਾਗੋ ਤੋਂ ਇੱਕ ਦਿਨ ਪਹਿਲਾਂ ਦਾ ਸੀਨ, ਇੰਜੋਏ ਕਰ ਰਹੇ ਆ ਸਾਰੇ। ਆਪਾਂ Song ਲਾ ਨਹੀਂ ਸਕਦੇ ਕਿਉਂਕਿ ਪਤਾ YouTube ਤੇ ਕਾਪੀਰਾਈਟ ਆ ਜੂਗਾ, ਹਨਾ। ਤੇ ਫੁੱਲ ਇੰਜੋਏ ਕੀਤਾ, ਨੱਚੇ ਟੱਪੇ ਐਨ, ਮਤਲਬ ਪੂਰੀਆਂ ਗੱਲਾਂ ਬਾਤਾਂ ਕਰਾਤੀਆਂ ਵੀ ਲੱਖੀ ਦੇ ਦੋਸਤ, ਵਾਹ ਕਿਆ ਬਾਤ ਹੈ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what Started.
ਲਓ ਜੀ, ਫਿਰ ਮੇਰੀਆਂ ਚਾਚੀਆਂ, ਤਾਈਆਂ, ਭੈਣਾਂ, ਮਾਸੀਆਂ ਸਾਰੀਆਂ, ਮੰਮੀ ਵਰਗੇ ਸਾਰੇ ਇਹ ਪਹੁੰਚ ਕਹਿੰਦੇ ਲੈ ਵੀ ਹੁਣ ਸਾਨੂੰ ਮੌਕਾ ਦਿਓ, ਅਸੀਂ ਵੀ ਨੱਚ ਟੱਪ ਕੇ ਇੰਜੋਏ ਕਰੀਏ। ਤੇ ਦੇਖੋ ਇਹਨਾਂ ਦਾ ਵੀ ਗਿੱਧਾ ਪੈਂਦਾ। ਵਿਆਹ ਤੇ ਸੰਗਤਾਂ ਪਹੁੰਚੀਆਂ ਹੋਈਆਂ ਬਈ, ਖਸਮ ਖਾਸ ਬੰਦੇ ਆ।
ਇਹਦਾ ਫੋਨ ਇਹ ਤਾਂ ਕੱਲਾ ਫੋਨ ਹੀ ਲੋਟ ਆਉਂਦਾ।
ਉੱਤੇ ਬਾਈ, ਉੱਤੇ ਬਾਈ, ਆਹ ਕਿਹੜਾ ਇਹ ਚੱਜ ਦਾ ਨਹੀਂ ਆ, ਉਹਦੇ ਚ ਨਾ ਹੋਰ ਆ। ਚੱਲ ਕਾਹਨੂੰ ਲੈਣਾ ਹੁਣ ਆਪਾਂ। ਹੋਰ ਬਾਈ?
ਰੀਸੈਟ ਕਰ ਰਹੇ ਆ ਚਾਹ ਪੀ ਕੇ।
ਅੱਛਾ, ਆਪਾਂ ਨਾ ਕੱਲ ਬਲੌਗ ਬਣਾਇਆ ਨਹੀਂ ਥੋੜਾ ਜਿਹਾ, ਕੱਲ ਵੀ ਡੀਜੇ ਲਾਇਆ ਸੀ ਵੈਸੇ ਹੈਗੇ ਮੇਰੇ ਹਿਸਾਬ ਨਾਲ ਕਲਿੱਪ ਕਲਿੱਪ ਦੇ ਵਿੱਚ ਐਡ ਕਰ ਦੂੰਗਾ ਨਾ, ਦੇਖ ਲਿਓ। ਤੇ ਕੱਲ ਥੋੜੇ ਜੇ ਸਾਰੇ ਹਨਾ ਇਹ ਥੋੜੇ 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 ਜੇ ਮਤਲਬ ਥੋੜੇ ਜਿਹੇ ਹੋ ਗਏ ਸੀ।
ਸਾਰੇ ਕੌਣ?
ਬਸ ਵੀ
ਪ੍ਰਧਾਨ ਸਾਹਿਬ ਵੱਧ ਡਰਦੇ ਸੀ ਕੱਲ।
ਜੇ ਹੁਣ ਸਾਰਿਆਂ ਦਾ ਮਤਲਬ ਕਿਹਾ ਬੰਦੇ ਨੇ ਤਾਂ ਵੀ ਸਮਝ ਲਓ ਵੀ ਜੇ ਕਿਹੜਾ ਬੰਦਾ ਭੱਜਦਾ ਵਿੱਚੋਂ ਵੀ ਮੈਂ ਹੈ ਨਹੀਂ ਸੀ ਹਨਾ, ਐਵੇਂ ਸੀਗਾ।
ਕਪੂਤੀਆਂ ਮਾਰੇ ਕਲਿੱਪ ਲਾਵਾਂਗੇ।
ਤੇ ਬਾਕੀ ਸਾਰੀ ਸੀ।
ਜਿਹੜਾ ਬੰਦਾ
ਹੁਣ ਸਾਰੇ ਫਿਰ ਲੱਸੀਆਂ ਲੁੱਸੀਆਂ ਪੀ ਕੇ ਦਵਾਈ ਦੂਈ ਲੈ ਕੇ ਸੈੱਟ ਆ, ਕਹਿੰਦੇ ਅੱਜ ਦੁਬਾਰੇ ਸੈੱਟ ਹੋਈਏ, ਫਿਰ ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ ਨਾ।
ਲੀਵਰ ਨੂੰ ਦਲਾਸਾ ਦੇ ਰਹੇ ਆ ਚਾਹ ਪੀ ਕੇ।
ਇਹ ਬੰਦੇ ਇਹੋ ਜਿਹੇ ਨੇ ਨਾ, ਇਹਨਾਂ ਨੇ ਡੈਡੀ ਨੂੰ ਵੀ ਟਾਟ ਕਰਤਾ। ਉਹ ਤੜਕੇ ਲਾਂਭਾ ਦੇਈ ਜਾਂਦਾ, ਕਹਿੰਦਾ ਮੈਨੂੰ ਮਲਕੀਤ ਤੂੰ ਧੱਕਾ ਕਰਿਆ, ਕਹਿੰਦਾ ਮੈਂ ਤਾਂ ਹੋਇਆ ਨਾ, ਨਹੀਂ ਠੀਕ ਰਹਿਣਾ ਸੀ। ਤੇ ਬਾਕੀ ਜੁੜੇ ਰਹੋ ਆਪਣੇ ਬਲੌਗ ਦੇ ਨਾਲ ਹਨਾ, ਆਪਾਂ ਅੱਜ ਕਰਦੇ ਆਂ ਗਾਹਾਂ ਜੋ ਵੀ ਕੁਝ ਇੰਜੋਇਮੈਂਟ ਕਰਾਂਗੇ। ਬਾਕੀ ਬਲੌਗ ਇਹ ਸਾਰੇ ਹੀ ਬਣਾਉਣਗੇ ਅੱਜ ਤਾਂ, ਮੈਂ ਤਾਂ ਕਿਹੜਾ ਬਣਾਉਂਗਾ, ਜੋ ਵੀ ਕੁਝ ਕਰਦੇ ਆਂ ਜੁੜੇ ਰਹੋ। ਇਧਰ ਭੂਆ ਵਾਲਾ ਵੀ ਪਹੁੰਚ ਚੁੱਕਿਆ ਕਹਿੰਦੇ।
ਮਾਟਾ ਜੀ ਆ ਗਿਆ ਤਾਂ ਜੂਸ ਕੱਢਿਆ ਮਾਟੇ ਦਾ।
ਬਸ ਅਸ ਬਲੌਗ ਬਣਾ ਮੇਰਾ ਬਣਾ ਵੀ ਫੋਟੋ ਸ਼ੂਟ ਤੇ
ਸਾਡੇ ਬਣਾਉਣਾ ਦੇਖ ਲੈ ਬਾਈ, ਭਰਜਾਈ ਨੂੰ ਭੇਜ ਦਾਂਗੇ।
ਕਿੱਥੇ ਆਉਂ?
ਮੇਰੇ ਕੋਲ ਜਾ ਤੂੰ ਰਸੇ ਲੱਗ
ਆ ਸਾਰੇ ਦੇਖ ਲਓ ਵੀਰੇ।
ਮੇਰੇ ਗੱਲ ਸੁਣ ਲਾ ਗੱਲ।
Hello guys.
ਉਹ ਆਪਾਂ ਰਹਿ ਗਏ ਸਣੀ ਕੀ ਆ ਗਏ ਸੀਗੇ ਆਪਾਂ।
ਆ ਮਾਹੇ ਕਾ ਮੂਰੇ।
ਥੱਲੇ ਉਤਰਾ, ਥੱਲੇ ਉਤਰਾ, ਥੱਲੇ ਉਤਰਾ, ਉਤਰਾ ਥੱਲੇ ਗੰਦ ਹੀ ਕਰ।
ਹਾਂ, ਉਹ ਕੁੱਟਣਾ ਥੋੜੀ ਨਾ ਜਵਾਕ।
ਕਾਦੀ ਤੂੰ ਬੜੀ ਇੱਥੇ ਇੱਧਰ ਤਾਂ ਹੈ ਹੀ ਨਹੀਂ ਮੈਂ।
ਆ ਅੱਡ ਖੜੇ ਆ ਬਗਲੇ, ਇੱਧਰ ਅੱਡ ਖੜੇ ਆ,
ਫੋਟੋ ਪਹਿਲਾਂ। ਹਾਂ ਲੱਕੀ ਓਏ, ਲੱਕੀ ਓਏ, ਉਹ ਲੱਕੀ ਫੋਟੋ ਪਹਿਲਾਂ ਆਪਣੀ ਲਵਾ ਲਗੇ, ਠੀਕ ਹੈ?
ਇੱਧਰ ਆ ਇਕੱਲਾ ਹੀ ਖੜਾ ਸੂਬਾ।
ਸਕਰੀਨ ਤੇ ਚੱਲੂ ਨਾ ਉਹ। ਤੁਰਜੂ ਤੁਰਪੂ ਬਰਾਬਰ ਮੈਂ
ਬਠਿੰਡਾ ਏਰੀਆ ਆਪਣਾ ਕਿਹੜੇ?
A few moments later.
ਆ ਕੋਈ ਨਾ ਫਿਰ।
ਆਊਗਾ ਨਾਨਕਾ ਮੇਲ ਕਦੋਂ ਦੀ ਆਵੀ ਸੀ, ਆਊਗਾ ਨਾਨਕਾ ਮੇਲ ਕਦੋਂ ਦੀ ਆਵੀ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what I started.
A few moments later.
ਹਰ ਨਿਰਤੀ ਕਰਮ ਦਿਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦਿਰੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ।
A few moments later.
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high. Feel the heat bajo el sky. Baila, baila, sin parar. Shake your body, shine like star. Baila, baila, en el mar. Keep it going, no queda igual.
Luna llena, shining down, pies descalzos on the ground.
A few moments later.
ਉਹਨਾਂ ਨੂੰ ਉਹ ਆ ਜਾਣਗੇ, ਖੁੱਲਣੀ
ਘੰਟਾ ਲੇਟ ਹੋ ਜਾਓ ਤੁਸੀਂ ਮਾੜਾ।
ਮਿਲਣੇ ਵਾਲੇ ਕਹਿੰਦੇ ਲੇਟ ਆ ਜਾਓ, ਕਹਿੰਦੇ ਥੋੜਾ ਕੰਮ ਉਲਝਿਆ ਪਿਆ।
ਸਪੋਰਟ ਵਾਲੇ ਤਾਂ ਫੜੀ ਐ, ਲੱਗਣ ਨਹੀਂ ਦਿੰਦੇ। ਖੋਲ ਦੇ ਥੋੜਾ।
ਦੇਖੋ ਗਾਇਸ, ਹੈਲਪ ਚੱਲ ਰਹੀ ਹੈ ਗਾਇਸ।
ਭਾਲਣੀ ਆ।
ਚੱਕੋ।
ਅੱਖਾਂ ਬੰਦ ਕਰ ਲਓ, ਅੱਖਾਂ ਬੰਦ ਕਰ ਲਓ, ਆਈਜ਼ ਬੰਦ ਕਰੋ ਬਾਈ, ਉੱਧਰ ਝਾਕੋ।
ਪਤਾ ਹੀ ਨਾ ਲਾਉਂ।
ਚਲੋ ਚਲੋ।
ਦੇਖੀ, ਪਹਿਲਾਂ ਹੀ ਹੱਥ ਬਸ ਕਿੰਨੀ।
ਵਿੱਚ ਢਾਲੇ ਨਹੀਂ ਹੁੰਦਾ।
ਦੂਜਾ ਹੱਥ ਲਾ ਲਾ, ਕੁਛ ਨਹੀਂ ਹੁੰਦਾ। ਨਾ ਨਾ, ਹੱਥ ਲਾਣਾ ਹੈਗਾ।
ਓਏ ਸ਼ਾਂਪ।
ਉਹ ਤੇਰੇ ਹੱਥ 'ਚ।
ਦੇਖੀ। ਹੁਣ ਇੱਕ ਰਹਿ ਗਈ, ਹੁਣ ਲਾਸਟ ਵਾਲੀ।
ਕੱਪ ਲਿਆਓ ਯਾਰ।
A few moments later.
ਕੌਣ ਆ? ਤੂੰ ਵੀ ਨੱਚ ਲੈ ਜਾ ਕੇ। ਹੈਂ, ਨੱਚ ਕੇ ਵਿਖਾ ਦੇ ਤੂੰ ਵੀ।